ਨਮਸਕਾਰ ਜੀ, ਮੈਂ ਬ੍ਰਿਜਬਾਲਾ ਸ਼ਰਮਾ ਮੇਰਾ ਨਾਮ ਹੈ ਅਤੇ ਮੇਰੇ ਲੱਤਾਂ ਦੇ ਵਿੱਚ ਬਹੁਤ ਦਰਦ ਪ੍ਰੋਬਲਮ ਹੁੰਦੀ ਸੀਗੀ। ਮੈਂ ਹਰ ਜਗ੍ਹਾ ਤੋਂ ਦਵਾਈਆਂ ਲੈਂਦੀ ਸੀ, ਨਹੀਂ ਆਰਾਮ ਆਉਂਦਾ ਸੀ ਅਤੇ ਮੈਂ ਥੱਕ ਟੁੱਟ ਕੇ ਮੈਂ ਬਹਿ ਗਈ। ਇੱਕ ਦਿਨ ਮੈਨੂੰ ਪਤਾ ਲੱਗਿਆ ਸ਼ਾਰਦਾ ਡਾਕਟਰ ਜੀ ਦਾ ਅਤੇ ਮੈਂ ਉੱਥੇ ਗਈ। ਉੱਥੋਂ ਫਿਰ ਉਹਨਾਂ ਨੇ ਮੈਨੂੰ 15 ਦਿਨ ਦੀ ਦਵਾਈ ਦਿੱਤੀ ਅਤੇ ਉਹਨਾਂ ਨੇ ਮੈਨੂੰ ਸਾਰਾ ਟਰੀਟਮੈਂਟ ਕੀਤਾ ਕਰਕੇ ਅਤੇ ਮਤਲਬ ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਖਾਓ ਤੁਸੀਂ, ਮੈਡੀਸਨ ਖਾਓ, ਉਹਦੇ ਨਾਲ ਤੁਹਾਨੂੰ ਬਹੁਤ ਫਰਕ ਪੈ ਜਾਏਗਾ। ਅਤੇ ਫਿਰ ਮੈਂ ਉਹ ਟਰੀਟਮੈਂਟ ਕਰਵਾ ਕੇ ਆਈ ਅਤੇ ਮੈਂ ਖਾਧੀ ਦਵਾਈ। 15 ਦਿਨ ਦੇ ਬਾਅਦ ਫਿਰ ਮੈਨੂੰ ਬਹੁਤ ਫਰਕ ਪਿਆ। ਉਸ ਤੋਂ ਬਾਅਦ ਫਿਰ ਮੈਂ ਗਈ, ਦੁਬਾਰਾ ਟੈਸਟ ਕਰਾਏ। ਸਾਰੇ ਟੈਸਟ ਉਹਨਾਂ ਨੇ ਕੀਤੇ। ਮੇਰੇ ਬੈਠਣ ਦੇ, ਉੱਠਣ ਦੇ ਵਿੱਚ ਬਹੁਤ ਪ੍ਰੋਬਲਮ ਹੁੰਦੀ ਸੀਗੀ, ਉਹਦੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ। 8 ਮਹੀਨੇ ਦਵਾਈ ਖਾਣ ਦੇ ਨਾਲ ਮੈਂ ਬਹੁਤ ਘਰ ਦਾ ਸਾਰਾ ਕੰਮ ਕਰ ਲੈਂਦੀ ਹਾਂ। ਸਾਰਾ ਟਰੀਟਮੈਂਟ ਜਿਹੜਾ ਕੀਤਾ ਸੀ ਉਹਨਾਂ ਨੇ, ਸਾਰਾ ਸਹੀ ਕੀਤਾ, ਜਿਹਦੇ ਨਾਲ ਮੈਂ ਹੁਣ ਬਹੁਤ ਸਹੀ ਚੱਲ ਲੈਂਦੀ ਹਾਂ। ਕੋਈ ਮਤਲਬ ਯਾਨੀ ਕਿ ਤਕਲੀਫ ਨਹੀਂ ਹੁੰਦੀ ਅਤੇ 8 ਮਹੀਨੇ ਦੀ ਦਵਾਈ ਖਾਣ ਦੇ ਨਾਲ ਮੈਨੂੰ ਬਹੁਤ ਫਰਕ ਪਿਆ। ਧੰਨਵਾਦ ਸ਼ਾਰਦਾ ਮੈਡਮ ਜੀ ਦਾ, ਬਹੁਤ ਧੰਨਵਾਦ।